ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਜਿਹੜੇ ਭਰਾ ਦੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ ਬਈ, ਸੱਚੀ ਉਹਦੀ ਬਹੁਤ ਦੁੱਖ ਭਰੀ ਕਹਾਣੀ ਆ ਵਿਚਾਰੇ ਦੀ। ਇਹ ਤਿੰਨ ਭੈਣ ਭਰਾ ਹੁੰਦੇ ਆ, ਇੱਕ ਭਰਾ ਇਹਦਾ ਵੱਡਾ ਹੁੰਦਾ ਬਾਈ ਦਾ, ਇੱਕ ਭੈਣ ਹੁੰਦੀ ਤੇ ਇੱਕ ਬਾਈ ਆਪ ਹੁੰਦਾ। ਕੀ ਹੁੰਦਾ, ਇਹੋ ਜਿਹਾ ਮਾੜਾ ਸਮਾਂ ਆਉਂਦਾ ਕਿ ਬਾਈ ਦੀ ਜਿਹੜੀ ਮਾਂ ਹੁੰਦੀ ਆ ਉਹ ਤਾਂ ਛੋਟੀ ਉਮਰ 'ਚ ਹੀ ਚੱਲ ਵੱਸਦੀ ਆ, ਤਾਂ ਥੋੜ੍ਹੇ ਕੁ ਸਾਲਾਂ ਬਾਅਦ ਫਾਦਰ ਸਾਹਿਬ ਵੀ ਦੁਨੀਆ ਤੋਂ ਚਲੇ ਜਾਂਦੇ ਆ। ਵੱਡਾ ਭਰਾ ਵਿਆਹਿਆ ਜਾਂਦਾ, ਭੈਣ ਪਹਿਲਾਂ ਵਿਆਹੀ ਹੁੰਦੀ ਆ, ਇਹ ਬਾਈ ਕੁਵਾਰਾ ਹੁੰਦਾ। ਜਦੋਂ ਵੱਡਾ ਭਰਾ ਵਿਆਹਿਆ ਜਾਂਦਾ ਤਾਂ ਉਹ ਥੋੜ੍ਹੇ ਕੁ ਮਹੀਨਿਆਂ ਬਾਅਦ ਬਾਈ ਤੇ ਇਹ ਇਲਜ਼ਾਮ ਲਾਉਣਾ ਸ਼ੁਰੂ ਕਰ ਦਿੰਦਾ ਵੀ ਤੂੰ ਸ਼ਰਾਬ ਪੀ ਕੇ ਘਰੇ ਆਉਣਾ। ਪਰ ਬਾਈ ਸ਼ਰਾਬ ਨਹੀਂ ਪੀਂਦਾ ਹੁੰਦਾ, ਇਹ ਪੰਡਤਾਂ ਦਾ ਮੁੰਡਾ ਹੁੰਦਾ, ਇਹ ਸ਼ਰਾਬ ਸ਼ਰੂਬ ਜਮਾਂ ਨਹੀਂ ਪੀਂਦਾ ਹੁੰਦਾ। ਪਰ ਜਿਹੜਾ ਭਰਾ ਹੁੰਦਾ ਉਹ ਇੱਕ ਬਹਾਨੇ ਬਣਾਉਂਦਾ ਹੁੰਦਾ ਇਹਨੂੰ ਘਰੋਂ ਕੱਢਣ ਦੇ, ਵੀ ਤੂੰ ਘਰੇ ਸ਼ਰਾਬ ਪੀ ਕੇ ਆਉਣਾ, ਜੇ ਆ ਵੋ ਆ। ਚਲੋ ਜੀ, ਕੀ ਹੁੰਦਾ, ਵਿਚਾਰੇ ਨੂੰ ਘਰੋਂ ਕੱਢ ਦਿੱਤਾ ਜਾਂਦਾ। ਜਦੋਂ ਘਰੋਂ ਕੱਢ ਦਿੱਤਾ ਜਾਂਦਾ ਤਾਂ ਬਾਈ ਕੀ ਕਰਦਾ ਵਿਚਾਰਾ, ਸ਼ਮਸ਼ਾਨ ਘਾਟ ਦੇ ਵਿੱਚ ਚਲਾ ਜਾਂਦਾ। ਦੋ ਤਿੰਨ ਰਾਤਾਂ ਸ਼ਮਸ਼ਾਨ ਘਾਟ ਦੇ ਵਿੱਚ ਰਹਿੰਦਾ। ਬਾਈ ਦੇ ਯਾਰ ਮਿੱਤਰ ਜਿਹੜੇ ਨਾਲ ਪੜ੍ਹਦੇ ਹੁੰਦੇ ਆ ਉਹ ਬਾਈ ਕੋਲੇ ਆਉਂਦੇ ਆ, ਕੋਈ ਕਹਿੰਦਾ ਸਾਡੇ ਘਰੇ ਆ ਜਾ, ਕੋਈ ਕਹਿੰਦਾ ਸਾਡੇ ਘਰੇ ਆ ਜਾ। ਪਰ ਬਾਈ ਕਹਿੰਦਾ ਮੈਂ ਸੋਚਦਾ ਹੁੰਦਾ ਵੀ ਯਾਰ ਇੰਨਾ ਟਾਈਮ ਕੌਣ ਕਿਸੇ ਨੂੰ ਘਰੇ ਰੱਖਦਾ ਹਨਾ। ਕਹਿੰਦਾ ਮੈਨੂੰ ਸ਼ਰਮ ਜਿਹੀ ਵੀ ਆਉਂਦੀ ਸੀ ਯਾਰ ਮੈਂ ਕਿਹਦੇ ਘਰੇ ਕਿਵੇਂ ਜਾਵਾਂ ਹਨਾ। ਕਹਿੰਦਾ ਪਰ ਜਦੋਂ ਮੈਨੂੰ ਘਰੋਂ ਕੱਢ ਦਿੱਤਾ ਸੀ ਉਦੋਂ ਮੈਂ ਇੱਕ ਗੱਲ ਦਿਲ ਦੇ ਵਿੱਚ ਧਾਰ ਲਈ ਸੀ ਵੀ ਕੁਛ ਨਾ ਕੁਛ ਬਣ ਕੇ ਪੱਕਾ ਦਿਖਾਉਣਾ ਇਹਨਾਂ ਨੂੰ, ਵੀ ਜਿਨ੍ਹਾਂ ਨੇ ਮੈਨੂੰ ਅੱਜ ਧੱਕੇ ਮਾਰ ਕੇ ਆਪਦਿਆਂ ਨੇ ਘਰੋਂ ਕੱਢਤਾ, ਵੀ ਇਹਨਾਂ ਨੂੰ ਕਦੇ ਨਾ ਕਦੇ ਕੁਛ ਨਾ ਕੁਛ ਬਣ ਕੇ ਮੈਂ ਦਿਖਾਊਂਗਾ। ਕਹਿੰਦਾ ਚਲੋ ਜੀ, ਮੈਂ ਕੀ ਸੋਚਿਆ, ਮੈਂ ਫਿਰ ਕਿਸੇ ਦੁਕਾਨ ਤੇ ਲੱਗ ਜਾਂਦਾ, ਪੰਜ ਛੇ ਹਜ਼ਾਰ ਮੇਰੀ ਤਨਖਾਹ ਹੁੰਦੀ ਹੈ, ਦੁਕਾਨ ਤੇ ਲੱਗ ਜਾਂਦਾ। ਚਲੋ ਜੀ, ਉੱਥੇ ਮੇਰਾ ਵਧੀਆ ਸਿਸਟਮ ਹੁੰਦਾ ਤੇ ਨਾਲ ਨਾਲ ਮੈਂ ਪੜ੍ਹਾਈ ਵੀ ਕਰੀ ਜਾਂਦਾ। ਕਹਿੰਦਾ ਉੱਥੇ ਦੁਕਾਨ ਤੇ ਲੱਗਿਆਂ ਦੌਰਾਨ ਹੀ ਮੈਂ I T ਕਰਨ ਲੱਗ ਜਾਂਦਾ ਤੇ ਇੱਕ ਮੇਰਾ ਮਿੱਤਰ ਹੁੰਦਾ ਬਹੁਤ ਵਧੀਆ, ਘਰੋਂ ਚੰਗਾ ਹੁੰਦਾ, ਉਹਦਾ ਇੱਕ ਭਰਾ ਬਾਹਰ ਕਿਸੇ ਕੰਟਰੀ ਦੇ ਵਿੱਚ ਰਹਿੰਦਾ ਹੁੰਦਾ ਤੇ ਉਹ ਮਿੱਤਰ ਮੇਰੇ ਕੋਲੇ ਆਉਂਦਾ ਤੇ ਉਹ ਕਹਿੰਦਾ ਵੀ ਐਂ ਕਰ ਵੀ ਤੂੰ ਅੱਜ ਤੋਂ ਸਾਡੇ ਘਰ ਰਿਹਾ ਕਰਨਾ। ਕਹਿੰਦਾ ਚਲੋ ਜੀ, ਮੈਂ ਕੀ ਕੀਤਾ ਵੀ ਉਹਨਾਂ ਦੇ ਘਰ ਚਲਾ ਗਿਆ। ਕਹਿੰਦਾ ਪਰ ਮੈਨੂੰ ਸ਼ਰਮ ਜਿਹੀ ਬਹੁਤ ਮਹਿਸੂਸ ਹੋਇਆ ਕਰੇ ਵੀ ਯਾਰ ਵੀ ਸਾਰੇ ਕਹਿਣਗੇ ਵੀ ਇਹਦਾ ਆਪਦਾ ਘਰ ਸੀ, ਇਹਨੂੰ ਉੱਥੋਂ ਕੱਢਤਾ ਹਨਾ, ਵੀ ਹੁਣ ਕਿਸੇ ਦੇ ਘਰੇ ਰਹਿਣਾ ਤੁਹਾਨੂੰ ਪਤਾ ਬਹੁਤ ਜ਼ਿਆਦਾ ਔਖਾ ਹੁੰਦਾ। ਕਹਿੰਦਾ ਕਦੇ ਮੈਨੂੰ ਕਿਸੇ ਮਿੱਤਰ ਨੇ ਕੁਛ ਖਵਾ ਦਿਆ ਕਰਨਾ, ਕਦੇ ਕਿਸੇ ਨੇ ਖਵਾ ਦਿਆ ਕਰਨਾ, ਕਈ ਵਾਰੀ ਕਹਿੰਦਾ ਭੁੱਖੇ ਵੀ ਸੌਂ ਜਾਇਆ ਕਰਨਾ। ਕਹਿੰਦਾ ਕਿਸੇ ਰਿਸ਼ਤੇਦਾਰ ਨੇ, ਕਿਸੇ ਭੈਣ ਭਰਾ ਨੇ, ਕਿਸੇ ਨੇ ਵੀ ਮੇਰੀ ਬਾਂਹ ਨਹੀਂ ਫੜੀ। ਕਹਿੰਦਾ ਚਲੋ ਜੀ, ਨਾਲ ਨਾਲ ਮੈਂ I T I ਕਰੀ ਜਾਂਦਾ ਹੁੰਦਾ ਤੇ ਨਾਲ ਦੀ ਨਾਲ ਦੁਕਾਨ ਤੇ ਵੀ ਜਾਂਦਾ ਹੁੰਦਾ ਤੇ ਚਲੋ ਮੈਂ ਆਪਣੇ ਯਾਰ ਮਿੱਤਰ ਦੇ ਘਰੇ ਰਹਿਣਾ ਸ਼ੁਰੂ ਕਰਤਾ। ਕਹਿੰਦਾ ਇਸ ਦੇ ਦੌਰਾਨ ਹੀ ਮੇਰੀ ਭੈਣ ਦਾ ਇੱਕ ਦਿਨ ਮੈਨੂੰ ਫੋਨ ਆਉਂਦਾ। ਕਹਿੰਦਾ ਮੇਰੀ ਭੈਣ ਕਹਿੰਦੀ ਵੀ ਜਿਹੜੇ ਤੇਰੇ ਹਿੱਸੇ ਚਾਰ ਕਨਾਲਾਂ ਜ਼ਮੀਨ ਆਉਂਦੀ ਹੈ ਵੀ ਮੈਂ ਉਹਦੇ ਚੋਂ ਹਿੱਸਾ ਲੈਣਾ ਤੇ ਹਿੱਸਾ ਲੈ ਕੇ ਮੈਂ ਆਪ ਦੂਜੇ ਭਰਾ ਨੂੰ ਦੇਣਾ। ਕਹਿੰਦਾ ਚਲੋ ਜੀ, ਮੈਂ ਸੋਚਿਆ ਵੀ ਜਿੱਥੇ ਇੰਨਾ ਕੁਛ ਚਲਾ ਗਿਆ ਹਨਾ, ਮਾਂ ਪਿਓ ਵੀ ਚਲਾ ਗਿਆ, ਘਰਦਿਆਂ ਨੇ ਘਰੋਂ ਵੀ ਕੱਢਤਾ ਭਰਾ ਨੇ, ਤੇ ਪਿੱਛੇ ਕੀ ਰਹਿ ਗਏ ਹੁਣ ਵੀ ਚਾਰ ਕਨਾਲਾਂ ਕਿਹੜਾ ਰਾਜੇ ਬਣ ਜਾਣਗੇ, ਦੋ ਦੋ ਕਨਾਲਾਂ ਕਹਿੰਦਾ ਉਹ ਭੈਣ ਹਿੱਸਾ ਵੀ ਲੈ ਗਈ। ਕਹਿੰਦਾ ਚਲੋ ਜੀ, ਮੈਂ ਤਾਂ ਵੀ ਚੁੱਪ ਰਿਹਾ ਵੀ ਚਲੋ ਕੋਈ ਗੱਲ ਨਹੀਂ, ਜੋ ਹੁੰਦਾ ਹੋਣ ਦਿਓ। ਕਹਿੰਦਾ ਕਿਉਂਕਿ ਹਾਲਾਤ ਮੇਰੇ ਹੱਥ 'ਚ ਨਹੀਂ, ਹਾਲਾਤ ਮੇਰੇ ਕਾਬੂ ਦੇ ਵਿੱਚ ਨਹੀਂ ਸੀ। ਜਦੋਂ ਹਾਲਾਤ ਬੇਕਾਬੂ ਹੋ ਜਾਣ ਫਿਰ ਤੁਹਾਨੂੰ ਪਤਾ ਬੰਦਾ ਜਮਾਂ ਬੇਵੱਸ ਤੇ ਲਾਚਾਰ ਹੋ ਜਾਂਦਾ। ਕਹਿੰਦਾ ਚਲੋ ਜੀ, ਕਰਦਿਆਂ ਕਰਾਉਂਦਿਆਂ I T I ਮੈਂ ਕਲੀਅਰ ਕਰ ਲੈਣਾ। ਕਹਿੰਦਾ ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ, ਇੱਕ ਕਹਿੰਦਾ I T I ਤੋਂ ਬਾਅਦ ਇੱਕ ਸਰਕਾਰੀ ਟ੍ਰੇਨਿੰਗ ਲੱਗਦੀ ਹੁੰਦੀ ਹੈ ਤੇ ਉਹਦੀ ਕਹਿੰਦਾ ਥੋੜ੍ਹੀ ਜਿਹੀ ਤਨਖਾਹ ਮਿਲਦੀ ਹੁੰਦੀ ਹੈ। ਕਹਿੰਦਾ ਚਲੋ ਜੀ, ਉਹ ਉਹ ਮੇਰੀ ਟ੍ਰੇਨਿੰਗ ਲੱਗ ਗਈ।
ਟ੍ਰੇਨਿੰਗ ਦੇ ਦੌਰਾਨ ਕਹਿੰਦਾ ਇੱਕ ਦੋ ਬੰਦੇ ਮੇਰੇ ਲਿੰਕ ਦੇ ਵਿੱਚ ਚੰਗੇ ਸੀਗੇ ਤੇ ਉਹਨਾਂ ਨੂੰ ਮੈਂ ਕਿਹਾ ਵੀ ਮੈਥੋਂ ਟ੍ਰੇਨਿੰਗ ਤੇ ਜਾਇਆ ਨਹੀਂ ਜਾਣਾ, ਵੀ ਉੱਥੇ ਮੇਰੀ ਹਾਜ਼ਰੀ ਲੱਗ ਜਾਇਆ ਕਰੇ ਕਿਸੇ ਨਾ ਕਿਸੇ ਤਰੀਕੇ, ਵੀ ਮੈਂ ਇੱਧਰ ਦੁਕਾਨ ਤੇ ਵੀ ਕੰਮ ਕਰਦਾ ਹਨਾ, ਵੀ ਮੇਰੇ ਤੋਂ ਦੋ ਥਾਵਾਂ ਤੇ ਜਾਇਆ ਨਹੀਂ ਜਾਣਾ, ਨਹੀਂ ਦੁਕਾਨ ਦਾ ਮੇਰਾ ਕੰਮ ਛੁੱਟ ਜਾਊਗਾ। ਜਦੋਂ ਜਿਨ੍ਹਾਂ ਨਾਲ ਮੈਂ ਦੁਕਾਨ ਤੇ ਲੱਗਾ ਸੀ ਵੀ ਬੰਦੇ ਬਹੁਤ ਜ਼ਿਆਦਾ ਚੰਗੇ ਸੀਗੇ, ਪਰ ਮੈਂ ਡਿਊਟੀ ਬਹੁਤ ਵਧੀਆ ਇਮਾਨਦਾਰੀ ਨਾਲ ਕਰਦਾ ਸੀਗਾ। ਕਹਿੰਦਾ ਚਲੋ ਜੀ ਉਹਨਾਂ ਨੇ ਮੇਰੀ ਸਿਫਾਰਸ਼ ਕੀਤੀ, ਉੱਥੇ ਮੇਰੀ ਹਾਜ਼ਰੀ ਲੱਗ ਜਾਇਆ ਕਰੇ, ਤਨਖਾਹ ਮਹੀਨੇ ਦੇ ਮਹੀਨੇ ਮੇਰੇ ਖਾਤੇ 'ਚ ਆਈ ਜਾਇਆ ਕਰੇ ਟ੍ਰੇਨਿੰਗ ਦੀ, ਪਰ ਮੈਂ ਟ੍ਰੇਨਿੰਗ ਦੀ ਕਹਿੰਦਾ ਗਿਆ ਨਹੀਂ ਸੀ ਕਦੇ। ਕਹਿੰਦਾ ਮੈਂ ਗੁਰੂ ਘਰ ਵੀ ਬਹੁਤ ਟਾਈਮ ਜਾਂਦਾ ਰਿਹਾ ਰੋਟੀ ਖਾਣ ਵਾਸਤੇ, ਜਦੋਂ ਮੰਨ ਲਾ ਵੀ ਮੈਨੂੰ ਘਰੋਂ ਕੱਢਿਆ ਸੀ। ਕਹਿੰਦਾ ਗੁਰੂ ਘਰ ਜਦੋਂ ਰੋਜ਼ ਜਾਇਆ ਕਰਾਂ ਤਾਂ ਉੱਥੋਂ ਵੀ ਮੈਨੂੰ ਇੱਕ ਦੋ ਬੰਦਿਆਂ ਨੇ ਕਿਹਾ ਵੀ ਕਾਕਾ ਤੂੰ ਤਾਂ ਰੋਜ਼ ਹੀ ਆ ਜਾਂਦਾ ਹਨਾ ਇੱਥੇ ਜਾ ਕੇ, ਉੱਥੋਂ ਮੈਨੂੰ ਇੱਕ ਦੋ ਬੰਦਿਆਂ ਨੇ ਕਹਿੰਦਾ ਇਤਰਾਜ਼ ਜਿਹਾ ਕੀਤਾ ਮੇਰੇ ਤੇ। ਕਹਿੰਦਾ ਪਰ ਮੈਂ ਗੁਰੂ ਘਰ ਨੂੰ ਮੰਨਦਾ ਬਹੁਤ ਸੀਗਾ, ਮੈਂ ਜਦੋਂ ਵੀ ਵਿਹਲਾ ਹੋਇਆ ਕਰਨਾ ਮੈਂ ਗੁਰੂ ਘਰ ਜਾਇਆ ਕਰਨਾ, ਉੱਥੇ ਮੈਂ ਸੇਵਾ ਕਰਿਆ ਕਰਨੀ। ਕਹਿੰਦਾ ਕਹਿੰਦਾ ਮੈਂ ਗੁਰੂ ਘਰ ਨੂੰ ਬਹੁਤ ਜ਼ਿਆਦਾ ਮੰਨਦਾ ਸੀ। ਮੈਂ ਰੱਬ ਨੂੰ ਕਹਿੰਦਾ ਸੀ ਦੇਖ ਰੱਬਾ ਮੇਰਾ ਸਾਰਾ ਕੁਝ ਖੋਇਆ ਗਿਆ, ਮਾਂ ਪਿਓ ਮੈਨੂੰ ਘਰਦਿਆਂ ਨੇ ਵੀ ਘਰੋਂ ਧੱਕੇ ਮਾਰੇ ਕੱਢਤਾ, ਵੀ ਹੁਣ ਸਿਰਫ ਮੇਰਾ ਤੂੰ ਹੀ ਆ, ਨਾ ਮੇਰੇ ਕੋਈ ਅੱਗੇ ਆ ਨਾ ਕੋਈ ਮੇਰੇ ਪਿੱਛੇ ਆ। ਕਹਿੰਦਾ ਮੇਰਾ ਮੰਨ ਲਾ ਪਰਮਾਤਮਾ ਦੇ ਵਿੱਚ ਬਹੁਤ ਵਿਸ਼ਵਾਸ ਸੀ ਤੇ ਮੈਂ ਉੱਥੇ ਸੇਵਾ ਵੀ ਬਹੁਤ ਕਰਦਾ ਸੀਗਾ। ਕਹਿੰਦਾ ਮੈਂ ਜਦੋਂ ਵੀ ਵਿਹਲਾ ਹੋਇਆ ਕਰਨਾ ਮੰਨ ਲਾ ਮੈਂ ਗੁਰੂ ਘਰ ਜ਼ਰੂਰ ਜਾਇਆ ਕਰਨਾ। ਕਹਿੰਦਾ ਚਲੋ ਜੀ ਟ੍ਰੇਨਿੰਗ ਖਤਮ ਹੋਈ, ਉਸ ਕੁਛ ਪੈਸੇ ਟ੍ਰੇਨਿੰਗ ਤੋਂ ਆ ਗਏ, ਕੁਛ ਮੈਨੂੰ ਤਨਖਾਹ ਦੇ, ਕਹਿੰਦਾ ਥੋੜ੍ਹੇ ਜਿਹੇ ਪੈਸੇ ਮੇਰੇ ਕੋਲ ਜੁੜ ਗਏ ਤੇ ਕਹਿੰਦਾ ਮੈਂ ਪੈਸੇ ਪੂਸੇ ਜੋੜ ਕੇ ਬਈ ਇੱਕ ਨਾ ਛੋਟਾ ਜਿਹਾ ਸਸਤਾ ਜਿਹਾ ਘਰ ਲੈ ਲੈਣਾ, ਤੇ ਘਰ ਲੈਣ ਤੋਂ ਬਾਅਦ ਫਿਰ ਕਹਿੰਦਾ ਮੈਂ ਵਿਆਹ ਬਾਰੇ ਸੋਚਦਾ ਵੀ ਮੇਰੇ ਮਿੱਤਰ ਵੀ ਕਹਿੰਦੇ ਵੀ ਤੂੰ ਵਿਆਹ ਕਰਾ ਲਾ ਹੁਣ। ਕਹਿੰਦਾ ਵੀ ਜਿਹੜੇ ਭਰਾ ਨੇ ਮੈਨੂੰ ਘਰੋਂ ਕੱਢਿਆ ਸੀ, ਜਿਹੜਾ ਉੱਥੇ ਘਰ 'ਚ ਮੇਰਾ ਹਿੱਸਾ ਸੀ ਉਹ ਦੋ ਕੁ ਲੱਖ ਰੁਪਏ ਕਹਿੰਦਾ ਮੇਰਾ ਬਣਦਾ ਸੀਗਾ। ਉਹਦੇ ਰਿਸ਼ਤੇਦਾਰਾਂ ਨੇ ਕਹਿ ਕਹਾਈ ਕਿਹਾ ਸੀ ਵੀ ਹਾਂ ਵੀ ਤਾਂ ਇਹਨੂੰ ਹਿੱਸਾ ਇਹਦਾ ਦੇ ਦੀਂ। ਕਹਿੰਦਾ ਜਦੋਂ ਮੈਂ ਵਿਆਹ ਵਾਸਤੇ ਪੈਸੇ ਮੰਨ ਲਓ ਬੰਦੇ ਨੂੰ ਲੋੜ ਤਾਂ ਹੁੰਦੀ ਪੈਸਿਆਂ ਦੀ, ਜਦੋਂ ਮੈਂ ਆਪਣੇ ਭਰਾ ਨਾਲ ਗੱਲ ਕੀਤੀ ਕਹਿੰਦਾ ਭਰਾ ਹੱਥ ਖੜੇ ਕਰ ਗਿਆ, ਮਿੱਤਰਾ ਕੋਈ ਪੈਸੇ ਨਹੀਂ, ਤੇਰਾ ਕੋਈ ਹਿੱਸਾ ਨਹੀਂ, ਨਾ ਮੈਂ ਤੈਨੂੰ ਦੁੱਕੀ ਦੇਵਾਂ ਅੱਜ ਨਾ ਦੇਵਾਂ ਕੱਲ੍ਹ। ਕਹਿੰਦਾ ਚਲੋ ਜੀ ਇੱਧਰ ਉੱਧਰ ਹੱਥ ਮਾਰੇ, ਕਿਸੇ ਪਾਸਿਓਂ ਪੈਸੇ ਨਾ ਬਣੇ। ਕਹਿੰਦਾ ਪਰ ਜਿਨ੍ਹਾਂ ਦੇ ਘਰੇ ਮੈਂ ਰਹਿੰਦਾ ਸੀਗਾ ਉਹਨਾਂ ਦਾ ਕੰਮਕਾਰ ਬਹੁਤ ਵਧੀਆ ਸੀਗਾ। ਕਹਿੰਦਾ ਵੀ ਉਹਨਾਂ ਦੇ ਘਰੇ ਪੈਸੇ ਪਏ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਆਹ ਚੱਕ ਪੈਸੇ, ਵੀ ਤੂੰ ਪੈਸੇ ਟੈਨਸ਼ਨ ਨਾ ਲੈ, ਤੂੰ ਆਪਦਾ ਵਿਆਹ ਕਰਾ। ਕਹਿੰਦਾ ਮੈਂ ਆਪਦੇ ਭਰਾ ਨੂੰ ਸਾਫ਼ ਕਹਿ ਤਾ ਵੀ ਅੱਜ ਤੋਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ, ਵੀ ਹੁਣ ਤੂੰ ਵਿਆਹ 'ਚ ਵੜੀਂ ਨਾ। ਉਹ ਕਹਿੰਦਾ ਮੈਂ ਆਉਂਦਾ ਵੀ ਨਹੀਂ। ਕਹਿੰਦਾ ਚਲੋ ਜੀ ਹੋਰ ਸਾਰੇ ਰਿਸ਼ਤੇਦਾਰ ਆਏ ਤੇ ਕਹਿੰਦਾ ਚਲੋ ਜੀ ਪੈਸੇ ਮੇਰੇ ਦੋਸਤ ਨੇ ਮੈਨੂੰ ਦੇਤੇ ਵਿਆਹ ਵਾਸਤੇ। ਕਹਿੰਦਾ ਉਹ ਜਿਹੜਾ ਪੈਸਿਆਂ ਵਾਲਾ ਬੈਗ ਜਿਹਾ ਇੱਕ ਹੁੰਦਾ ਜਿਹੜਾ ਮੰਨ ਲਾ ਮੁੰਡੇ ਮੁੰਡੇ ਦੇ ਪਿਓ ਕੋਲੇ ਵਿਆਹ ਦੇ ਵਿੱਚ ਫੜਿਆ ਹੁੰਦਾ, ਵੀ ਮੰਨ ਲਾ ਲਾਗੀ ਨੂੰ ਲਾਗ ਦੇਣਾ ਜਾਂ ਹੋਰ ਉਰਾਂ ਪਰਾਂ ਪੈਸੇ ਥੋੜ੍ਹੇ ਬਾਹਲੇ ਦੇਣੇ ਹੁੰਦੇ ਆ। ਕਹਿੰਦਾ ਉਹ ਬੈਗ ਮੇਰੀ ਭੈਣ ਕੋਲ ਹੁੰਦਾ ਤੇ ਮੇਰੀ ਭੈਣ ਕਹਿੰਦੀ ਵੀ ਇਹ ਬੈਗ ਤੂੰ ਕਿਹਨੂੰ ਫੜਾਏਂਗਾ, ਕਿਹੜੇ ਰਿਸ਼ਤੇਦਾਰ ਨੂੰ ਫੜਾਏਂਗਾ ਬੈਗ ਤੂੰ, ਵੀ ਜਿਹੜਾ ਸਾਰੀਆਂ ਮੰਨ ਲਾ ਰਸਮਾਂ ਪੂਰੀਆਂ ਕਰੂਗਾ। ਤਾਂ ਕਹਿੰਦਾ ਮੈਂ ਸਾਰੇ ਰਿਸ਼ਤੇਦਾਰਾਂ ਦੇ ਵਿੱਚੋਂ ਸਾਰਿਆਂ ਨੂੰ ਛੱਡ ਕੇ ਜਿਹੜੇ ਦੋਸਤ ਨੇ ਮੈਨੂੰ ਘਰੇ ਰੱਖਿਆ ਸੀ, ਜਿਹਨੇ ਮੈਨੂੰ ਵਿਆਹ ਲਈ ਪੈਸੇ ਦਿੱਤੇ, ਮੈਂ ਉਹਦੇ ਨਾਲ ਉਂਗਲ ਕਰਤੀ ਵੀ ਇਹ ਬੈਗ ਉਸ ਮੁੰਡੇ ਨੂੰ ਫੜਾ ਦੇ, ਵੀ ਮੇਰੀਆਂ ਸਾਰੀਆਂ ਰਸਮਾਂ ਵੀ ਉਹੀ ਕਰੂਗਾ ਤੇ ਇਹ ਬੈਗ ਉਹਨੂੰ ਫੜਾ। ਕਹਿੰਦਾ ਚਲੋ ਜੀ ਮੇਰੀ ਭੈਣ ਨੇ ਉਹ ਬੈਗ ਉਹਨੂੰ ਫੜਾ ਤਾ। ਜਦੋਂ ਉਹਨੂੰ ਫੜਾਤਾ ਕਹਿੰਦਾ ਬਾਕੀ ਸਾਰੇ ਰਿਸ਼ਤੇਦਾਰਾਂ ਨੇ ਮੂੰਹ ਬਣਾ ਲਏ, ਵਿੱਚੋਂ ਵਿੱਚ ਹੀ ਮੱਚਣੇ ਸ਼ੁਰੂ ਹੋ ਗਏ ਵੀ ਹਾਂ ਵੀ ਆਹ ਮੁੰਡੇ ਨੂੰ ਅੱਗੇ ਰੱਖ ਲਿਆ, ਵੀ ਸਾਨੂੰ ਕਿਸੇ ਨੇ ਮੰਨ ਲਾ ਵੀ ਅੱਗੇ ਨਹੀਂ ਰੱਖਿਆ। ਕਹਿੰਦਾ ਇੱਥੋਂ ਤੱਕ ਕਿ ਮੇਰੀਆਂ ਲਾਵਾਂ ਹੋਣ ਤੱਕ ਬਹੁਤ ਰਿਸ਼ਤੇਦਾਰ ਤਾਂ ਕਹਿੰਦਾ ਉੱਥੋਂ ਵਿਆਹ ਤੋਂ ਘਰਾਂ ਨੂੰ ਵਾਪਸ ਵੀ ਚਲੇ ਗਏ। ਕਹਿੰਦਾ ਜਦੋਂ ਮੇਰੀਆਂ ਲਾਵਾਂ ਹੁੰਦੀਆਂ ਨੇ ਉਦੋਂ ਮੰਨ ਲਾ ਜਿਹੜੀ ਪਿਓ ਦੀ ਰਸਮ ਹੁੰਦੀ ਉਦੋਂ ਵੀ ਮੇਰਾ ਉਹ ਮਿੱਤਰ ਹੀ ਉਹ ਰਸਮ ਪੂਰੀ ਕਰਦਾ, ਜਿੱਥੇ ਮੰਨ ਲਾ ਪਿਓ ਨੇ ਸ਼ਗਨ ਬਘਿਆਰਤ ਕਰਨਾ ਹੁੰਦਾ।
ਤੇ ਮੇਰੀਆਂ ਲਾਵਾਂ ਤੇ ਕਹਿੰਦਾ ਉਹ ਦੋਸਤ ਹੀ ਮੇਰੇ ਨਾਲ ਬੈਠਾ ਹੁੰਦਾ, ਹੋਰ ਮੇਰਾ ਰਿਸ਼ਤੇ ਮਿੱਤਰਦਾਰ ਕੋਈ ਨਹੀਂ ਬੈਠਾ ਹੁੰਦਾ। ਕਹਿੰਦਾ ਚਲੋ ਜੀ ਵਿਆਹ ਹੋ ਜਾਂਦਾ, ਵਿਆਹ ਤੋਂ ਥੋੜੇ ਟਾਈਮ ਬਾਅਦ ਹੀ ਕਹਿੰਦਾ ਮੇਰੇ ਘਰੇ ਮੁੰਡਾ ਹੋ ਜਾਂਦਾ। ਕਹਿੰਦਾ ਮੁੰਡਾ ਜਦੋਂ ਹੋ ਜਾਂਦਾ, ਕਹਿੰਦਾ ਮੈਂ ਆਪਦੀ ਭੈਣ ਨੂੰ ਕਿਹਾ ਵੀ ਤੂੰ ਮੈਨੂੰ ਪੰਜੀਰੀ ਦੇ ਜਾ। ਕਹਿੰਦਾ ਮੇਰੀ ਭੈਣ ਨੇ ਕਹਿੰਦੀ ਮੈਂ ਮੇਰੇ ਤੋਂ ਨਹੀਂ ਆਇਆ ਜਾਂਦਾ, ਮੈਂ ਕਿੱਥੋਂ ਪੰਜੀਰੀ ਦੇ ਜਾਂ, ਮੈਨੂੰ ਮੇਰੇ ਕੋਲ ਟਾਈਮ ਨਹੀਂ। ਕਹਿੰਦਾ ਚਲੋ ਜੀ ਮਾੜਾ ਮੋਟਾ ਮੇਰੇ ਭਰਾ ਨਾਲ ਵੀ ਕਹਿੰਦਾ ਬੋਲ ਚਾਲ ਜਾ ਹੋ ਗਿਆ ਸੀਗਾ, ਮੇਰੇ ਭਰਾ ਨੂੰ ਕਿਹਾ, ਉਹ ਵੀ ਨਹੀਂ ਪੰਜੀਰੀ ਦੇਣ ਆਇਆ। ਕਹਿੰਦਾ ਚਲੋ ਜੀ ਮੇਰੇ ਚਾਚੇ ਦੀ ਕੁੜੀ ਸੀ ਵਿਚਾਰੀ, ਉਹ ਆ ਕੇ ਪੰਜੀਰੀ ਦੇ ਗਈ। ਕਹਿੰਦਾ ਚਲੋ ਜੀ ਐਸਾ ਮੇਰੇ ਘਰੇ ਪੁੱਤ ਨੇ ਜਨਮ ਲਿਆ ਵੀ ਮੇਰੀ ਕਿਸਮਤ ਬਦਲ ਗਈ। ਕਹਿੰਦਾ ਥੋੜੇ ਟਾਈਮ ਬਾਅਦ ਹੀ ਮੈਨੂੰ ਕਹਿੰਦਾ ਬਿਜਲੀ ਬੋਰਡ ਦੇ ਵਿੱਚ ਡਿਊ ਨੌਕਰੀ ਮਿਲ ਗਈ। ਕਹਿੰਦਾ ਜਦੋਂ ਨੌਕਰੀ ਮਿਲ ਗਈ, ਮੇਰੀ ਸਾਰੀ ਜ਼ਿੰਦਗੀ ਹੀ ਬਦਲ ਗਈ ਬਾਈ। ਕਹਿੰਦਾ ਕਹਿੰਦਾ ਜ਼ਿੰਦਗੀ ਬਦਲ ਗਈ। ਕਹਿੰਦਾ ਪਰ ਜਿਹੜੇ ਰਿਸ਼ਤੇਦਾਰ ਪਹਿਲਾਂ ਨੱਕ ਬੁੱਲ ਵੱਟਦੇ ਸੀ ਬਾਈ, ਜਿਹੜੀ ਭੈਣ ਪਹਿਲਾਂ ਘਰੇ ਨਹੀਂ ਸੀ ਵੜਦੀ, ਮੁੜ ਕੇ ਸਾਰੇ ਹੀ ਫੋਨ ਕਰਨ ਲੱਗ ਗਏ, ਸਾਰੇ ਆਉਣ ਜਾਣ ਲੱਗ ਗਏ। ਕਹਿੰਦਾ ਪਰ ਮੇਰੇ ਦਿਲ ਦੇ ਵਿੱਚ ਉਹ ਗੱਲ ਸੀ ਵੀ ਜਿਨ੍ਹਾਂ ਨੇ ਔਖੇ ਟਾਈਮ 'ਚ ਸਾਥ ਨਹੀਂ ਦਿੱਤਾ ਹਨਾ, ਔਖੇ ਟਾਈਮ 'ਚ ਜਿਹੜੇ ਸਾਰੇ ਪਾਸੇ ਵੱਟ ਗਏ ਸੀ, ਇਹ ਤਾਂ ਹੁਣ ਚਾਰ ਰੁਪਈਏ ਵੇਖ ਕੇ ਮੇਰੇ ਨਾਲ ਵਰਤਦੇ ਆ, ਉਹ ਇੱਥੇ ਕੋਈ ਨਹੀਂ ਕਿਸੇ ਨਾਲ ਵਰਤਦਾ। ਕਹਿੰਦਾ ਪਰ ਬਈ ਮੈਂ ਇੱਕ ਗੱਲ ਸਿੱਖ ਲਈ ਵੀ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਰੱਬ ਹੁੰਦਾ। ਕਹਿੰਦਾ ਮੇਰਾ ਰੱਬ ਦੇ ਵਿੱਚ ਇੰਨਾ ਕੁ ਯਕੀਨ ਸੀ ਵੀ ਕਹਿੰਦਾ ਮੈਂ ਆਏ ਮੰਨ ਲਾ ਪੂਰਨਮਾਸ਼ੀ ਨੂੰ ਗੁਰੂ ਘਰ ਪੱਕਾ ਜਾਂਦਾ ਹੀ ਜਾਂਦਾ, ਮੇਰੀ ਜਿੱਥੇ ਮਰਜ਼ੀ ਮੇਰੀ ਡਿਊਟੀ ਹੋਵੇ, ਜਿੱਥੇ ਮਰਜ਼ੀ ਮੈਂ ਬਿਜ਼ੀ ਹੋਵਾਂ, ਪਰ ਪੂਰਨਮਾਸ਼ੀ ਨੂੰ ਮੈਂ ਗੁਰਦੁਆਰੇ ਕਹਿੰਦਾ ਗੁਰਦੁਆਰਾ ਸਾਹਿਬ ਕਹਿੰਦਾ ਸਾਰਾ ਦਿਨ ਸੇਵਾ ਕਰਦਾ, ਵੀ ਸਾਰਾ ਦਿਨ ਸੇਵਾ ਕਰਦਾ। ਕਹਿੰਦਾ ਮੈਂ ਨਾ ਇੱਕ ਦਿਨ ਬਾਂਹ ਤੇ ਟੈਟੂ ਬਣਵਾਉਣਾ ਸੀ, ਤਾਂ ਮੇਰੇ ਯਾਰ ਮਿੱਤਰ ਕਹਿਣ ਵੀ ਤੂੰ ਆਪਦੇ ਮੁੰਡੇ ਦਾ ਨਾਂ ਲਿਖਵਾ ਲਾ, ਆਪਦੀ ਘਰਵਾਲੀ ਦਾ ਨਾਂ ਲਿਖਵਾ ਲਾ, ਜਾਂ ਆਪਦੇ ਮਾਂ ਪਿਓ ਦਾ ਨਾਂ ਲਿਖਵਾ ਲਾ। ਕਹਿੰਦਾ ਮੈਂ ਸੋਚਿਆ ਵੀ ਨਹੀਂ ਯਾਰ, ਵੀ ਮੈਂ ਬਾਂਹ ਤੇ ਟੈਟੂ ਬਣਵਾਉਣਾ ਪਰ ਮੈਂ ਕਿਸੇ ਦਾ ਨਾਂ ਨਹੀਂ ਲਿਖਾਉਣਾ। ਕਹਿੰਦਾ ਮੈਂ ਬਾਂਹ ਤੇ ਲਿਖਾਇਆ ਵਾਹਿਗੁਰੂ। ਕਹਿੰਦਾ ਮੇਰੇ ਯਾਰ ਮਿੱਤਰ ਨੂੰ ਪੁੱਛਣ ਵੀ ਤੂੰ ਬਾਂਹ ਤੇ ਵਾਹਿਗੁਰੂ ਕਿਉਂ ਲਿਖਵਾ ਲਿਆ? ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਜਿੰਨਾ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਵਾਹਿਗੁਰੂ ਹੁੰਦਾ। ਜਦੋਂ ਮੇਰਾ ਮਾਂ ਪਿਓ ਨਹੀਂ ਸੀ ਮੇਰੇ ਕੋਲ, ਮੇਰੇ ਘਰਦਿਆਂ ਨੇ, ਮੇਰੇ ਭਰਾ ਨੇ ਧੱਕੇ ਮਾਰੇ ਘਰੋਂ ਕੱਢਤਾ, ਵੀ ਮੈਨੂੰ ਹੋਰ ਕੋਈ ਵੀ ਦਰ ਨਹੀਂ ਮਿਲਿਆ, ਮੈਂ ਗੁਰੂ ਘਰ ਜਾਣ ਲੱਗ ਗਿਆ ਹਨਾ, ਗੁਰੂ ਵਾਹਿਗੁਰੂ ਨੇ ਮੇਰੀ ਬਾਂਹ ਫੜੀ, ਮੇਰਾ ਵਿਆਹ ਹੋ ਗਿਆ, ਮੇਰੇ ਘਰੇ ਪੁੱਤ ਵੀ ਹੋ ਗਿਆ, ਮੈਂ ਨੌਕਰੀ ਵੀ ਲੱਗ ਗਿਆ। ਨਹੀਂ ਤੇ ਬਹੁਤ ਸਾਰੇ ਬੰਦਿਆਂ ਨਾਲ ਇਹੋ ਜਿਹਾ ਮੰਨ ਲਓ ਹਾਲਾਤ ਬਣ ਜਾਂਦਾ, ਬਹੁਤ ਸਾਰੇ ਬੰਦੇ ਸੁਸਾਈਡ ਕਰ ਜਾਂਦੇ ਆ, ਕੋਈ ਨਸ਼ੇ ਪੱਤੇ ਕਰਨ ਲੱਗ ਜਾਂਦਾ, ਕੋਈ ਚੋਰੀ ਚਕਾਰੀ ਕਰਨ ਲੱਗ ਜਾਂਦਾ। ਪਰ ਬਾਈ ਨੇ ਮੰਨ ਲਾ ਗੁਰੂ ਘਰ ਜਾਣਾ ਸਟਾਰਟ ਕਰਤਾ, ਵਾਹਿਗੁਰੂ ਨੂੰ ਮੰਨਣਾ ਸ਼ੁਰੂ ਕੀਤਾ ਹਨਾ। ਪੰਡਤਾਂ ਦਾ ਮੁੰਡਾ ਹੋ ਕੇ ਵੀ ਗੁਰੂ ਘਰ ਜਾਂਦਾ ਸੀਗਾ। ਉਹ ਕਹਿੰਦਾ ਮੇਰਾ ਵਾਹਿਗੁਰੂ ਦੇ ਵਿੱਚ ਇੰਨਾ ਕੁ ਯਕੀਨ ਸੀਗਾ ਵੀ ਮੈਨੂੰ ਐਂ ਲੱਗਣ ਲੱਗਾ ਵੀ ਮੇਰਾ ਸਾਰਾ ਕੁਝ ਹੀ ਵਾਹਿਗੁਰੂ ਆ। ਕਹਿੰਦਾ ਚਲੋ ਜੀ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਰੱਬ ਹੁੰਦਾ। ਕਹਿੰਦਾ ਅੱਜ ਦੀ ਘੜੀ 'ਚ ਕਹਿੰਦਾ ਬਾਈ ਜੀ ਬਹੁਤ ਵਧੀਆ, ਅੱਜ ਦੀ ਘੜੀ 'ਚ ਕਹਿੰਦਾ ਮੇਰਾ ਇੰਨੇ ਕੁ ਵਧੀਆ ਲਿੰਕ ਬਣ ਗਈ ਵੀ ਜੇ ਮੈਂ ਖੜੇ ਪੈਰ ਚਾਹਾਂ ਪੰਜ ਲੱਖ ਰੁਪਈਆ ਇਕੱਠਾ ਕਰਨਾ ਤਾਂ ਮੈਂ ਕਹਿੰਦਾ ਘੰਟੇ 'ਚ ਕਰ ਸਕਦਾ। ਕਹਿੰਦਾ ਉਹ ਵੀ ਟਾਈਮ ਸੀ ਜਦੋਂ ਮੇਰੇ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਵੀ ਮੇਰੇ ਉਸ ਮਿੱਤਰ ਨੇ ਮੇਰੇ ਮੈਨੂੰ ਘਰੇ ਰੱਖਿਆ, ਆਪਣਿਆਂ ਤੋਂ ਵੱਧ ਕੇ ਮੰਨ ਲਓ ਮੇਰਾ ਕੀਤਾ। ਕਹਿੰਦਾ ਉਹਦਾ ਅਹਿਸਾਨ ਤਾਂ ਸਾਨੂੰ ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ। ਕਹਿੰਦਾ ਪਰ ਮੈਂ ਇੱਕ ਗੱਲ ਸਿੱਖ ਲਈ ਵੀ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਵਾਹਿਗੁਰੂ ਹੁੰਦਾ। ਤਾਂ ਇਹ ਵੀਡੀਓ ਪਾਉਣ ਦਾ ਇੰਨਾ ਕੁ ਮਤਲਬ ਆ ਵੀ ਜੇ ਬੰਦੇ ਤੇ ਮਾੜਾ ਟਾਈਮ ਆ ਜਾਂਦਾ, ਮਾੜਾ ਮਾੜੇ ਹਾਲਾਤ ਆ ਜਾਂਦੇ ਜ਼ਿੰਦਗੀ ਦੇ ਵਿੱਚ, ਤਾਂ ਕਦੇ ਵੀ ਬੰਦੇ ਨੂੰ ਘਬਰਾਉਣਾ ਨਹੀਂ ਚਾਹੀਦਾ, ਕਦੇ ਨਸ਼ੇ ਪੱਤਿਆਂ ਦੇ ਵਿੱਚ ਨਹੀਂ ਵੜਨਾ ਚਾਹੀਦਾ, ਜਾਂ ਕੋਈ ਬੰਦੇ ਸੁਸਾਈਡ ਕਰ ਲੈਂਦੇ ਆ ਆਪਣੇ ਆਪ ਨੂੰ ਹਨਾ, ਮਾਰ ਲੈਂਦੇ ਆ। ਤਾਂ ਇਹ ਚੀਜ਼ਾਂ ਨਾਲ ਮਿੱਤਰੋ ਜ਼ਿੰਦਗੀ ਨਹੀਂ ਚੱਲਦੀ। ਜ਼ਿੰਦਗੀ ਨੂੰ ਚਲਾਉਣ ਲਈ ਬੰਦੇ ਦੇ ਵਿੱਚ ਹੌਸਲਾ ਹੋਣਾ ਚਾਹੀਦਾ। ਮਰਨਾ ਤਾਂ ਇੱਕ ਮੰਨ ਲਓ ਕਹਿੰਦੇ ਵੀ ਸੁਸਾਈਡ ਕਰਨਾ ਤਾਂ ਇੱਕ ਮੰਨ ਲਓ ਡਰਪੋਕ ਬੰਦੇ ਦਾ ਕੰਮ ਹੁੰਦਾ। ਜ਼ਿੰਦਗੀ ਦੇ ਹਾਲਾਤਾਂ ਨਾਲ ਜੇ ਲੜਨਾ ਤਾਂ ਤੁਹਾਨੂੰ ਆਪਣੇ ਅੰਦਰ ਹੌਸਲਾ ਰੱਖਣਾ ਪਊਗਾ ਬਈ। ਹੌਸਲਾ ਤੇ ਸਬਰ ਹੀ ਸਭ ਤੋਂ ਵੱਡੀ ਚੀਜ਼ ਆ। ਹੌਸਲਾ ਤੇ ਸਬਰ ਨਾਲ ਹੀ ਬੰਦਾ ਹਰੇਕ ਮੰਜ਼ਿਲ ਨੂੰ ਸਰ ਕਰ ਲੈਂਦਾ। ਅੱਜ ਦੇ ਟਾਈਮ ਦੇ ਵਿੱਚ ਉਹ ਭਰਾ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ।
ਬਹੁਤ ਨਜ਼ਾਰੇ ਲੈਂਦਾ ਆਪਦੀ ਜ਼ਿੰਦਗੀ ਦੇ। ਤੇ ਭਰਾਵੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਵੀ ਜਿਹੜੇ ਆਪਦਾ ਹੌਸਲਾ ਢਾਈ ਬੈਠੇ ਆ, ਜਿਹੜੇ ਸਮਝਦੇ ਵੀ ਸਾਡੀ ਜ਼ਿੰਦਗੀ 'ਚ ਹੁਣ ਅੱਗੇ ਕੁਝ ਨਹੀਂ ਰਹਿ ਗਿਆ, ਉਹ ਇਸ ਭਰਾ ਤੋਂ ਸਿੱਖੋ ਵੀ ਜਿਹੜੇ ਬੰਦੇ ਕੋਲੇ ਅੱਗੇ ਪਿੱਛੇ ਕੁਝ ਵੀ ਨਹੀਂ ਸੀ, ਰਹਿਣ ਨੂੰ ਥਾਂ ਤੱਕ ਨਹੀਂ ਸੀ, ਖਾਣ ਨੂੰ ਰੋਟੀ ਤੱਕ ਨਹੀਂ ਸੀ, ਉਹ ਬੰਦਾ ਵੀ ਹਾਲਾਤਾਂ ਨਾਲ ਲੜਿਆ, ਪੜ੍ਹਿਆ, ਅੱਜ ਉਹ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਆ, ਬਹੁਤ ਵਧੀਆ ਆਪਦੀ ਜ਼ਿੰਦਗੀ ਬਤੀਤ ਕਰ ਰਿਹਾ। ਇਸ ਕਰਕੇ ਕਦੇ ਵੀ ਹਾਲਾਤਾਂ ਤੋਂ ਬਾਈ ਜੀ ਨਹੀਂ ਡਰਨਾ ਚਾਹੀਦਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।